ਭਗਵੰਤ ਮਾਨ ਜੀ ਬੜੀਆਂ ਅਜੀਬ ਜਿਹੀਆਂ ਗੱਲਾਂ ਕਰ ਰਹੇ ਨੇ। ਮੈਨੂੰ ਇਹ ਸਮਝ ਨਹੀਂ ਆ ਰਿਹਾ, ਜਿਹੜੀ ਸਬਕ ਸਿਖਾਉਣ ਵਾਲੀ ਗੱਲ ਇਹ ਭਾਜਪਾ ਨੂੰ ਕਹਿ ਰਹੇ ਕਿ ਆਪਣੇ ਆਪ ਨੂੰ ਕਹਿ ਰਹੇ ਨੇ। ਮੈਨੂੰ ਲੱਗਦਾ ਇਹ ਆਪਣੇ ਆਪ ਨੂੰ ਇਹਨਾਂ ਨੂੰ ਸਬਕ ਸਿਖਾਉਣ ਵਾਲੀ ਗੱਲ ਹੈ, ਕਿਉਂਕਿ ਇਹਨਾਂ ਦਾ ਆਪਣਾ ਕੈਂਡੀਡੇਟ ਹੈ ਜਿਹੜਾ, ਉਹ ਵੀ ਭਾਜਪਾ ਚੋਂ ਲੈ ਕੇ ਇਹਨਾਂ ਨੇ ਖੜਾ ਕੀਤਾ। ਇਹਨਾਂ ਕੋਲ ਪਹਿਲਾਂ ਵੀ ਕਦੀ ਕੈਂਡੀਡੇਟ ਆਪਣਾ ਨਹੀਂ ਆਇਆ। ਪਹਿਲਾਂ ਨੇ ਰਿੰਕੂ ਨੂੰ ਦੂਜੀ ਪਾਰਟੀ ਚੋਂ ਲੈ ਕੇ ਖੜਾਇਆ। ਦਲ ਬਦਲੀ ਨੂੰ ਜਿੰਨਾ ਉਤਸ਼ਾਹ ਆਮ ਆਦਮੀ ਪਾਰਟੀ ਨੇ ਦਿੱਤਾ, ਇੰਨਾ ਕਿਸੇ ਹੋਰ ਪਾਰਟੀ ਨੇ ਦਲ ਬਦਲੂਆਂ ਨੂੰ ਆਪਣੇ ਗਲ ਨਾਲ ਨਹੀਂ ਲਾਇਆ। 52 MLA ਇਹਨਾਂ ਦੇ ਦੂਜੀਆਂ ਪਾਰਟੀਆਂ ਚੋਂ ਆ ਕੇ ਇਲੈਕਸ਼ਨ ਲੜੇ ਨੇ। ਠੀਕ ਹੈ, ਉਸ ਲਈ ਹਾਲਾਤ ਇਹ ਸੀ, ਇਹਨਾਂ ਨੇ ਜਿਹਨੂੰ ਖੜਾਤਾ, ਲੋਕਾਂ ਨੇ ਵੋਟਾਂ ਪਾਤੀਆਂ। ਪਰ ਮੈਂ ਸਮਝਦਾ ਤੇ ਭਗਵੰਤ ਮਾਨ ਜੀ ਇਹ ਭੁਲੇਖਾ ਜਿਹੜਾ ਉਹਨਾਂ ਦੇ ਦਿਮਾਗ 'ਚ ਵੀ ਹੈ, 5, 7, 10 ਦਿਨ 'ਚ ਮੈਂ ਉੱਥੇ ਰਹਿ ਕੇ ਇਹ ਸੀਟ ਜਿੱਤ ਲਾਂਗਾ, ਉਹਦੇ ਨਾਲ ਇਹ ਸੀਟ ਨਹੀਂ ਜਿੱਤੀ ਜਾਣੀ। ਲੋਕਾਂ ਨੇ ਜਿਹੜਾ 2-2.5 ਸਾਲ ਦਾ ਇਹਨਾਂ ਦੀ ਕਾਰਗੁਜ਼ਾਰੀ ਹੈ, ਜੋ ਗਲਤੀਆਂ ਇਹਨਾਂ ਨੇ ਕੀਤੀਆਂ ਨੇ, ਜੋ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ 'ਚ ਧੋਖਾ ਕੀਤਾ, ਲੋਕਾਂ ਨੂੰ ਬੇਵਕੂਫ ਬਣਾਇਆ, ਲੋਕਾਂ ਦਾ ਜਿਹੜਾ ਪੈਸਾ ਹੈ ਉਹ ਐਡਵਰਟਾਈਜ਼ਮੈਂਟ ਤੇ ਬਰਬਾਦ ਕੀਤਾ ਤੇ Punjab ਨੂੰ ਕਰਜ਼ਾ ਮੁਕਤ ਕਰਨ ਦਾ ਵਾਅਦਾ ਕਰਕੇ ਪਿਛਲੀਆਂ ਸਰਕਾਰਾਂ ਤੋਂ ਵੀ ਕਈ ਗੁਣਾ ਵੱਧ ਕਰਜ਼ਾ ਲਿਆ। ਮੈਂ ਸਮਝਦਾ ਕਿ ਜਿੰਨਾ ਕਰਜ਼ਾ ਇਸ ਸਰਕਾਰ ਨੇ 2 ਸਾਲ ਚ ਲਿਆ, ਇਹ ਕਰਜ਼ਾ ਕਿ ਘੱਟੋ ਘੱਟ 20, 25, 50 ਸਾਲਾਂ 'ਚ ਵੀ ਪਿਛਲੀਆਂ ਸਰਕਾਰਾਂ ਨੇ ਨਹੀਂ ਲਿਆ ਹੋਣਾ। ਤਕਰੀਬਨ 80,000 ਕਰੋੜ ਦੇ ਕਰੀਬ ਇਹਨਾਂ ਨੇ ਕਰਜ਼ਾ ਲੈ ਲਿਆ।